ਇਹ ਇੱਕ ਦਾ ਮੰਗੋ ਰਾਮ, ਇਹ ਇੱਕ ਦਾ ਮੰਗੋ ਰਾਮ, ਇਹ ਇੱਕ ਦਾ ਮੰਗੋ ਰਾਮ, ਇਹ ਇੱਕ ਦਾ ਮੰਗੋ।
ਸਾਹਿਬਾਂ ਦੀ ਅਪਾਰ ਕਿਰਪਾ ਹੋਈ ਹੈ ਜਿੱਥੇ, ਕਿਉਂਕਿ ਕੁਰੂਕਸ਼ੇਤਰ ਦੀ ਧਰਤੀ ਤੇ ਜਿੱਥੇ ਆਪਣਾ ਹੈੱਡ ਆਫਿਸ ਹੈ, ਉੱਥੇ ਵੀ ਧਰਮ ਪ੍ਰਚਾਰ ਦਾ ਦਫ਼ਤਰ ਜਿਹੜਾ ਉਹਦਾ ਉਦਘਾਟਨ ਹੋਇਆ। ਸਿਰਸਾ ਦੀ ਧਰਤੀ ਤੇ ਸਬ ਦਫ਼ਤਰ ਦਾ ਉਦਘਾਟਨ ਹੋਇਆ ਤੇ ਹੁਣ ਗੁਰਦੁਆਰਾ ਸ਼੍ਰੀ ਨਾਢਾ ਸਾਹਿਬ ਵਿਖੇ ਧਰਮ ਪ੍ਰਚਾਰ ਦੇ ਸਬ ਦਫ਼ਤਰ ਦਾ ਉਦਘਾਟਨ ਜਿਹੜਾ ਹੋਣ ਜਾ ਰਿਹਾ। ਕਿਉਂਕਿ ਤਿੰਨ ਜ਼ੋਨਾਂ ਦੇ ਵਿੱਚ ਜੋ ਸਾਰੇ ਹਰਿਆਣੇ 'ਚ ਵੰਡਿਆ ਗਿਆ ਕਿ ਘਰ ਘਰ, ਕਿਉਂਕਿ ਸਾਰੇ ਦਾਦੂਵਾਲ ਸਾਹਿਬ ਦੱਸ ਰਹੇ ਸੀ ਕਿ ਸਾਰੇ ਜਿਹੜੇ ਸਾਧਨ ਨੇ ਪ੍ਰਚਾਰ ਦੇ, ਕਿਉਂਕਿ ਹੁਣ ਯੁੱਗ ਹੈ, ਸਾਧਨਾਂ ਦਾ ਯੁੱਗ ਹੈ, ਮੀਡੀਆ ਦਾ ਯੁੱਗ ਹੈ। ਸੋ ਸਾਡੇ ਕੋਲ ਵੈਸੇ ਕਮੀ ਕਿਸੇ ਚੀਜ਼ ਦੀ ਨਹੀਂ, ਕਿਉਂਕਿ ਪੰਥ ਕੋਲ ਮੈਂ ਕਈ ਵਾਰੀ ਅਕਸਰ ਹੀ ਇਹ ਗੱਲਾਂ ਕਰਦੀਆਂ ਨੇ, ਕਿਉਂਕਿ ਗੁਰੂ ਸਾਹਿਬਾਂ ਦੀ ਬਹੁਤ ਵੱਡੀ ਕਿਰਪਾ ਪੰਥ ਤੇ, ਪੈਸੇ ਦੀ ਕਮੀ ਨਹੀਂ ਹੈ, ਬੰਦਿਆਂ ਦੀ ਕਮੀ ਨਹੀਂ, ਪ੍ਰਚਾਰਕਾਂ ਦੀ ਕਮੀ ਨਹੀਂ, ਸਾਧਨਾਂ ਦੀ ਕਮੀ ਨਹੀਂ, ਪਰ ਕਮੀ ਕਿੱਥੇ? ਸਾਡੀ ਸੋਚ ਤੇ ਖੜੀ ਸੀ। ਅਸੀਂ ਸੋਚ ਨੂੰ ਨਹੀਂ ਸੀ ਵਧਾ ਰਹੇ। ਪੈਸੇ ਦੀ ਕੋਈ ਕਮੀ ਨਹੀਂ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਪੰਥ ਕੋਲ, ਪਰ ਇਸ ਵੇਲੇ ਸੋਚ ਦੀ ਕਮੀ ਹੈ। ਪਰ ਸੋਚ ਨੂੰ ਕਿੰਨਾ ਕੁ ਵਧਾ ਸਕਦੇ ਹਾਂ? ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ
ਪ੍ਰਚਾਰ ਲਹਿਰ ਨੂੰ ਹੋਰ ਪ੍ਰਚੰਡ ਕਰਨ ਵਾਸਤੇ ਜਿੱਥੇ ਮੁੱਖ ਦਫ਼ਤਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ, ਜੋ ਸਾਡੀ ਹਰਿਆਣਾ ਕਮੇਟੀ ਦਾ ਵੀ ਮੁੱਖ ਦਫ਼ਤਰ ਹੈ, ਧਰਮ ਪ੍ਰਚਾਰ ਦਾ ਵੀ ਮੁੱਖ ਦਫ਼ਤਰ ਹੈ, ਉੱਥੇ ਨਾਲ ਹੀ ਪਿਛਲੇ ਦਿਨੀਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਸਿਰਸਾ ਦੇ ਵਿਖੇ ਇੱਕ ਸਬ ਆਫਿਸ, ਸਬ ਦਫ਼ਤਰ ਖੋਲ੍ਹਿਆ ਗਿਆ, ਜਿੱਥੇ ਸਾਡੇ ਧਰਮ ਪ੍ਰਚਾਰ ਦੇ ਜਿੰਨੇ ਵੀ ਪ੍ਰਚਾਰਕ ਹੈ, ਕਥਾਵਾਚਕ, ਰਾਗੀ ਸਿੰਘ ਸਾਹਿਬਾਨ, ਢਾਡੀ ਸਿੰਘ ਸਾਹਿਬਾਨ, ਕਵੀਸ਼ਰ ਸਿੰਘ ਸਾਹਿਬਾਨ ਉੱਥੇ ਹਾਜ਼ਰ ਰਹਿ ਕੇ ਇਲਾਕੇ ਦੇ ਅੰਦਰ ਧਰਮ ਪ੍ਰਚਾਰ ਪ੍ਰਸਾਰ ਦੀ ਸੇਵਾ ਕਰਨਗੇ। ਉੱਥੇ ਹੀ ਅੱਜ ਸਾਡਾ ਦੂਜਾ ਸਬ ਦਫ਼ਤਰ ਧਰਮ ਪ੍ਰਚਾਰ ਦਾ ਖੋਲ੍ਹਿਆ ਜਾ ਰਿਹਾ ਹੈ, ਗੁਰਦੁਆਰਾ ਪਾਤਸ਼ਾਹੀ ਦਸਵੀਂ ਸ੍ਰੀ ਨਾਢਾ ਸਾਹਿਬ। ਕਿਉਂਕਿ ਪਿਛਲੇ ਦਿਨੀਂ ਜੋ 28 ਮਾਰਚ ਨੂੰ ਜਨਰਲ ਹਾਊਸ ਹੋਇਆ ਤੇ ਜੋ ਜਨਰਲ ਹਾਊਸ ਨੇ ਫੈਸਲਾ ਕੀਤਾ, ਨਵੀਂ ਐਗਜ਼ੈਕਟਿਵ ਦੀ ਚੋਣ ਕਰਕੇ ਜੋ ਜ਼ਿੰਮੇਵਾਰੀਆਂ ਲਾਈਆਂ ਗਈਆਂ ਔਰ ਜੋ ਪਿਛਲੇ ਸਮੇਂ ਊਣਤਾਈਆਂ ਕਮੀਆਂ ਰਹਿ ਗਈਆਂ ਸੀ, ਉਹਨਾਂ ਨੂੰ ਦੂਰ ਕਰਨ ਵਾਸਤੇ ਕਮਰ ਕੱਸੇ ਕੀਤੇ, ਉਪਰਾਲਾ ਕੀਤਾ ਗਿਆ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਰਹਿਮਤ ਦੇ ਸਦਕਾ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਧਰਮ ਪ੍ਰਚਾਰ ਪ੍ਰਸਾਰ ਦੀ ਲਹਿਰ ਨੂੰ ਹੋਰ ਪ੍ਰਚੰਡ ਕਰਦਿਆਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਸ੍ਰੀ ਨਾਢਾ ਸਾਹਿਬ ਪੰਚਕੂਲਾ ਵਿਖੇ ਧਰਮ ਪ੍ਰਚਾਰ ਦਾ ਇੱਕ ਸਬ ਦਫ਼ਤਰ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਅਹੁਦੇਦਾਰ ਮੈਂਬਰ ਸਾਹਿਬਾਨਾਂ ਦੇ ਵੱਲੋਂ ਔਰ ਸਤਿਕਾਰਯੋਗ ਸੰਤ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਕਰਨਾਲ ਵਾਲੇ, ਜਿਨ੍ਹਾਂ ਦੀ ਇਸ ਸਥਾਨ ਤੇ ਵੀ ਗੁਰਦੁਆਰਾ ਨਾਢਾ ਸਾਹਿਬ ਵਿਖੇ ਪਿਛਲੇ ਲੰਬੇ ਸਮੇਂ ਤੋਂ ਸੇਵਾ ਚੱਲ ਰਹੀ ਹੈ, ਆਪਣੇ ਕਰ ਕਮਲਾਂ ਦੇ ਨਾਲ ਕੀਤਾ ਗਿਆ। ਇਸ ਸਮੇਂ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਜੀ ਅਸੰਧ ਕੁਝ ਜ਼ਰੂਰੀ ਰੁਝੇਵੇਂ ਕਰਕੇ ਨਹੀਂ ਪੁੱਜ ਸਕੇ, ਥੋੜ੍ਹਾ ਲੇਟ ਆ ਰਹੇ ਆ, ਪਰ ਸਾਡੇ ਸੀਨੀਅਰ ਮੀਤ ਪ੍ਰਧਾਨ, ਜਿਨ੍ਹਾਂ ਨੂੰ 28 ਮਾਰਚ ਜਨਰਲ ਇਜਲਾਸ ਦੇ ਵੱਲੋਂ ਜ਼ਿੰਮੇਵਾਰੀ ਸੌਂਪੀ ਗਈ ਜਨਰਲ ਹਾਊਸ ਦੇ ਵੱਲੋਂ ਸਰਬਸੰਮਤੀ ਦੇ ਨਾਲ, ਸਰਦਾਰ ਸੁਦਰਸ਼ਨ ਸਿੰਘ ਜੀ ਅੰਬਾਲਾ, ਇਸੇ ਤਰ੍ਹਾਂ ਸਾਡੇ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਜੀ ਮੰਡੇਬਰ ਜਮਨਾ ਨਗਰ, ਔਰ ਇਸੇ ਤਰ੍ਹਾਂ ਸਾਡੇ ਐਗਜ਼ੈਕਟਿਵ ਮੈਂਬਰ ਜੋ ਅੰਤਰਿੰਗ ਮੈਂਬਰ ਨੇ ਜਥੇਦਾਰ ਜਗਸੀਰ ਸਿੰਘ ਜੀ ਮੰਗਿਆਣਾ ਸਿਰਸਾ ਤੋਂ, ਜਥੇਦਾਰ ਬਲਦੇਵ ਸਿੰਘ ਜੀ ਖਾਲਸਾ ਰੈਣਵਾਲੀ ਟੋਹਾਣਾ ਫਤਿਹਾਬਾਦ ਤੋਂ, ਔਰ ਜਥੇਦਾਰ ਇਸੇ ਤਰ੍ਹਾਂ ਤਰਵਿੰਦਰਪਾਲ ਸਿੰਘ ਜੀ ਅੰਬਾਲੇ ਤੋਂ, ਸਰਦਾਰ ਤੇਜਿੰਦਰਪਾਲ ਸਿੰਘ ਜੀ ਨਾਰਨੌਲ ਮਹਿੰਦਰਗੜ੍ਹ ਤੋਂ, ਇਹ ਸਾਡੇ ਅੰਤਰਿੰਗ ਮੈਂਬਰ ਇੱਥੇ ਪੁੱਜੇ ਹੋਏ ਆ। ਔਰ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਨਾਢਾ ਸਾਹਿਬ ਦੇ ਮੁੱਖ ਗ੍ਰੰਥੀ ਸਾਡੇ ਸਿੰਘ ਸਾਹਿਬ ਗਿਆਨੀ ਜਗਜੀਤ ਸਿੰਘ ਜੀ ਮੁੱਖ ਗ੍ਰੰਥੀ ਸਾਹਿਬ, ਸਾਡੇ ਇੱਥੋਂ ਦੇ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ ਰੁਖਸਾਣਾ, ਔਰ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਸਰਦਾਰ ਜਸਵਿੰਦਰ ਸਿੰਘ ਜੀ ਅਲਾਦੀਨਪੁਰ, ਔਰ ਇਸੇ ਤਰ੍ਹਾਂ ਧਰਮ ਪ੍ਰਚਾਰ ਦੇ ਸਕੱਤਰ ਸਰਦਾਰ ਸਰਬਜੀਤ ਸਿੰਘ ਜੀ ਜੰਮੂ, ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਸਕੱਤਰ ਸਰਦਾਰ ਸਤਪਾਲ ਸਿੰਘ ਜੀ, ਔਰ ਇਸੇ ਤਰ੍ਹਾਂ ਮੀਤ ਸਕੱਤਰ ਸਰਦਾਰ ਰੁਪਿੰਦਰ ਸਿੰਘ ਜੀ, ਉਹ ਵੀ ਇਸ ਸਮੇਂ ਤੇ ਹਾਜ਼ਰ ਨੇ। ਤੇ ਬੜੀਆਂ ਸਤਿਕਾਰ ਸ਼ਖਸੀਅਤਾਂ ਸਾਡੇ ਸਰਦਾਰ ਜਗਜੀਤ ਸਿੰਘ ਜੀ ਰਤਨਗੜ੍ਹ, ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ, ਔਰ ਇਸੇ ਤਰ੍ਹਾਂ ਸਾਡੇ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਚੰਡੀਗੜ੍ਹ ਤੋਂ ਸਰਦਾਰ ਸੁਰਿੰਦਰ ਸਿੰਘ ਜੀ ਕਿਸ਼ਨਪੁਰਾ, ਔਰ ਸਾਡੇ ਸਤਿਕਾਰਯੋਗ ਇੰਜੀਨੀਅਰ ਸਰਦਾਰ ਸਰਬਜੀਤ ਸਿੰਘ ਜੀ ਸੋਹਲ, ਉਹ ਵੀ ਇਸ ਸਮੇਂ ਹਾਜ਼ਰ ਨੇ। ਔਰ ਸਰਦਾਰ ਲਖਵਿੰਦਰ ਸਿੰਘ ਜੀ ਬਸੰਤਪੁਰਾ, ਸਰਦਾਰ ਇੰਦਰਪਾਲ ਸਿੰਘ ਜੀ ਕਰਨਾਲ, ਸਰਦਾਰ ਮਾਲਵਿੰਦਰ ਸਿੰਘ ਜੀ ਬੇਦੀ ਪੰਚਕੂਲਾ ਤੋਂ, ਉਹ ਵੀ ਇੱਥੇ ਹਾਜ਼ਰ ਨੇ। ਬੜੀਆਂ ਸਤਿਕਾਰਤ ਸ਼ਖਸੀਅਤਾਂ, ਹੋਰ ਵੀ ਬਹੁਤ ਸਾਰੇ ਸਤਿਕਾਰਯੋਗ ਸੱਜਣ, ਸਾਡੇ ਐਡਵੋਕੇਟ ਸਰਦਾਰ ਗੁਰਮੀਤ ਸਿੰਘ ਜੀ ਕਾਲਾਂਵਾਲੀ, ਜਥੇਦਾਰ ਸਿਕੰਦਰ ਸਿੰਘ ਜੀ ਵਰਾਣਾ, ਉਹ ਵੀ ਇਸ ਸਮੇਂ ਹਾਜ਼ਰ ਨੇ। ਸਾਡੇ ਕਥਾਵਾਚਕ ਤੇ ਸਾਡੇ ਢਾਡੀ ਜਥੇ, ਉਹ ਵੀ ਇਸ ਸਮੇਂ ਹਾਜ਼ਰ ਨੇ, ਜਿਨ੍ਹਾਂ ਸਾਰਿਆਂ ਨੇ ਰਲ ਕੇ ਇਹ ਜੋ ਸਾਡਾ ਧਰਮ ਪ੍ਰਚਾਰ ਦਾ ਸਬ ਦਫ਼ਤਰ ਹੈ ਗੁਰਦੁਆਰਾ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਵਿਖੇ, ਇਸ ਦਾ ਸ਼ੁਭ ਉਦਘਾਟਨ ਕੀਤਾ। ਮੈਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਸਾਡੇ ਇਸ ਸਬ ਦਫ਼ਤਰ ਦੇ ਕੋਲ ਜਿੱਥੇ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਧਰਮ ਪ੍ਰਚਾਰ ਦੇ ਸਕੱਤਰ ਨੇ ਸਰਦਾਰ ਸਰਬਜੀਤ ਸਿੰਘ ਜੰਮੂ, ਉਹਨਾਂ ਦੀ ਦੇਖ ਰੇਖ ਵਿੱਚ ਇੱਥੇ ਇੰਚਾਰਜ ਹਾਜ਼ਰ ਰਹਿਣਗੇ। ਕਥਾਵਾਚਕ ਰਾਗੀ ਸਿੰਘ, ਢਾਡੀ ਸਿੰਘ, ਕਵੀਸਰ ਸਿੰਘ, ਪ੍ਰਚਾਰਕ ਸਿੰਘ ਜਿਹੜੇ ਸਾਡੇ ਇੱਥੇ ਹਾਜ਼ਰ ਰਹਿਣਗੇ, ਉਹਨਾਂ ਕੋਲੇ ਬਕਾਇਦਾ ਸਾਧਨ ਜਿਹੜੇ ਹਾਜ਼ਰ ਰਹਿਣਗੇ ਸੰਗਤਾਂ ਤੱਕ ਪੁੱਜਣ ਵਾਸਤੇ। ਇਹ ਧਰਮ ਪ੍ਰਚਾਰ ਦੀ ਲਹਿਰ ਨੂੰ ਚੁਸਤ ਦਰੁਸਤ ਕਰਦਿਆਂ, ਪ੍ਰਚੰਡ ਕਰਦਿਆਂ ਜਥੇਦਾਰ ਭੁਪਿੰਦਰ ਸਿੰਘ ਜੀ ਅਸੰਧ ਪ੍ਰਧਾਨ ਸਾਹਿਬ ਤੇ ਸਮੁੱਚੇ ਅਹੁਦੇਦਾਰ, ਸਮੁੱਚੀ ਕਮੇਟੀ ਜਨਰਲ ਹਾਊਸ ਦੇ ਵੱਲੋਂ, ਸਾਡੇ ਮੈਂਬਰ ਸਾਹਿਬਾਨਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਸਰਬਸੰਮਤੀ ਦੇ ਨਾਲ ਕਿ ਪਿਛਲੇ ਸਮੇਂ ਜੋ ਕੁਝ ਕਮੀਆਂ ਊਣਤਾਈਆਂ ਰਹੀਆਂ ਉਹਨਾਂ ਨੂੰ ਦੂਰ ਕਰਦਿਆਂ ਜਿੱਥੇ ਗੁਰੂ ਘਰਾਂ ਦਾ ਪ੍ਰਬੰਧ ਸੁਚੱਜਾ ਕੀਤਾ ਜਾਵੇ, ਸਿਹਤ ਤੇ ਸਿੱਖਿਆ ਸੇਵਾਵਾਂ ਨੂੰ ਜਿਹੜੀਆਂ ਨੇ ਉਹ ਹੋਰ ਵਧੀਆ ਤਰੀਕੇ ਦੇ ਨਾਲ ਇਹ ਸੇਵਾਵਾਂ ਕੀਤੀਆਂ ਜਾਣ, ਉੱਥੇ ਧਰਮ ਪ੍ਰਚਾਰ ਦੀ ਲਹਿਰ ਜਿਹੜੀ ਆ ਉਹ ਚੜ੍ਹਦੀ ਕਲਾ ਦੇ ਨਾਲ ਪ੍ਰਚੰਡ ਹਰਿਆਣੇ ਨੂੰ ਜਿਹੜਾ, ਕਿਉਂਕਿ ਹਰਿਆਣਾ ਕਮੇਟੀ ਦਾ ਮੁੱਖ ਜਿਹੜਾ ਕਰਮ ਭੂਮੀ ਹੈ, ਇਹਦੇ ਨਾਲ ਨਾਲ ਪੰਜਾਬ, ਰਾਜਸਥਾਨ, ਦਿੱਲੀ, ਯੂਪੀ, ਉੱਤਰਾਖੰਡ, ਸਾਰੇ ਪਾਸੇ ਭਾਰਤ ਦੇ ਵਿੱਚ ਵੱਖ-ਵੱਖ ਜਿੱਥੇ ਵੀ ਸੰਗਤਾਂ ਦੀ ਮੰਗ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਜਥੇ ਭੇਜੇ ਔਰ ਧਰਮ ਪ੍ਰਚਾਰ ਅੰਮ੍ਰਿਤ ਸੰਚਾਰ ਦੀ ਲਹਿਰ ਨੂੰ ਪ੍ਰਚੰਡ ਕੀਤਾ ਜਾਵੇ। ਮੈਂ ਇਸ ਗੱਲ ਦੀ ਅੱਜ ਹਰਿਆਣਾ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ ਔਰ ਸਾਥੀ ਸਮੁੱਚੀ ਜਿਹੜੀ ਟੀਮ ਅਹੁਦੇਦਾਰ ਸਾਹਿਬਾਨ ਮਹਾਂਪੁਰਸ਼ਾਂ ਵੱਲੋਂ ਸੰਗਤਾਂ ਨੂੰ ਵਧਾਈ ਦਿੰਦਾ ਕਿ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਦਾ ਅੱਜ ਸਬ ਦਫ਼ਤਰ ਖੋਲ੍ਹਿਆ ਗਿਆ, ਇਹ ਆਉਣ ਵਾਲੇ ਦਿਨਾਂ ਦੇ ਅੰਦਰ ਇਹਦਾ ਰਿਜ਼ਲਟ ਸਾਡੇ ਸਾਹਮਣੇ ਆਵੇਗਾ। ਇਹਨਾਂ ਦੀ ਦੇਖ ਰੇਖ ਦੇ ਵਿੱਚ ਗੁਰਮਤਿ ਦੇ ਕੈਂਪ ਅੱਗੇ ਜੂਨ ਦਾ ਮਹੀਨਾ ਹੈ, ਜੂਨ ਦੇ ਮਹੀਨੇ ਵਿੱਚ ਵੱਖ-ਵੱਖ ਥਾਵਾਂ 'ਤੇ ਆਪਣੇ ਗੁਰਦੁਆਰਿਆਂ 'ਚ ਜੋ ਧਰਮ ਪ੍ਰਚਾਰ ਦੇ ਗੁਰਮਤਿ ਕੈਂਪ ਜਿਹੜੇ ਆ ਉਹ ਲਾਏ ਜਾਣਗੇ ਬੱਚਿਆਂ ਦੇ, ਜਿੱਥੇ ਗੁਰਮਤਿ ਦੀ ਸਿੱਖਿਆ ਨਾਲ ਜੋੜਿਆ ਜਾਵੇਗਾ। ਜਿੱਥੇ ਪਿਛਲੇ ਦਿਨਾਂ ਵਿੱਚ ਸਿੱਖਿਆ ਦੇ ਖੇਤਰ ਵਿੱਚ ਵੱਡਾ ਜਿਹੜਾ ਐਲਾਨ ਕਰਦੇ ਹਾਂ, ਜਿਹਨੂੰ ਇੰਪਲੀਮੈਂਟ ਵੀ ਕੀਤਾ ਗਿਆ, ਕੇਵਲ ਐਲਾਨ ਤੱਕ ਸੀਮਤ ਨਹੀਂ, ਹਰਿਆਣਾ ਕਮੇਟੀ ਦੇ ਪ੍ਰਬੰਧ ਹੇਠ ਚੱਲਦੇ ਸਕੂਲਾਂ ਦੇ ਵਿੱਚ ਅੰਮ੍ਰਿਤਧਾਰੀ ਮਾਂ-ਬਾਪ ਦੇ ਅੰਮ੍ਰਿਤਧਾਰੀ ਸਿੱਖ ਬੱਚਿਆਂ ਨੂੰ ਮੁਫਤ ਐਡਮਿਸ਼ਨ ਤੇ ਟਿਊਸ਼ਨ ਫੀਸ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਕੋਈ ਉਹਨਾਂ ਨੂੰ ਜਿਹੜਾ ਹੈਗਾ ਪੜ੍ਹਾਈ ਦਾ ਖਰਚਾ ਨਹੀਂ ਹੋਵੇਗਾ, ਨਾ ਐਡਮਿਸ਼ਨ ਦਾ ਨਾ ਟਿਊਸ਼ਨ ਦਾ। ਉਹਨਾਂ ਨੂੰ ਜਿੱਥੇ ਵਿੱਦਿਆ ਨਾਲ ਹੀ ਕਾਲਜਾਂ ਦੇ ਵਿੱਚ ਵਜ਼ੀਫੇ ਦਿੱਤੇ ਜਾਣਗੇ, ਨਾਲ ਹੀ ਗੈਰ ਸਿੱਖ ਬੱਚੇ ਵੀ ਜਿਹੜੇ ਟੌਪ ਕਰਨਗੇ, ਟੈਲੈਂਟਡ ਬੱਚਿਆਂ ਦੇ ਹੌਸਲਾ ਅਫਜ਼ਾਈ ਲਈ ਉਹਨਾਂ ਦਾ ਵੀ ਵਿਸ਼ੇਸ਼ ਸਨਮਾਨ ਜਿਹੜਾ ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਵੇਗਾ। ਜਿਹੜਾ ਖੇਡਾਂ ਦੇ ਵਿੱਚ ਮਾਰ ਕੇ ਮਾਰੇਗਾ ਜਾਂ ਵਿੱਦਿਆ ਦੇ ਖੇਤਰ 'ਚ, ਉਹਨਾਂ ਸਭ ਦਾ ਹੀ ਸਨਮਾਨ ਜਿਹੜਾ ਹੌਸਲਾ ਅਫਜ਼ਾਈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਵੇਗਾ। ਇਹ ਨਿਮਾਣਾ ਜਿਹਾ ਯਤਨ ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ, ਜਿਹਦਾ ਸਹਿਯੋਗ ਦੇਸ਼ ਵਿਦੇਸ਼ ਦੀਆਂ ਸੰਗਤਾਂ ਕਰ ਰਹੀਆਂ ਨੇ। ਔਰ ਮੈਨੂੰ ਪੂਰੀ ਆਸ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਰਹਿਮਤ ਦੇ ਸਦਕਾ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਲਹਿਰ ਆ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗੀ ਧਰਮ ਪ੍ਰਚਾਰ ਤੇ ਅੰਮ੍ਰਿਤ ਸੰਚਾਰ ਦੀ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸਾਡੀ ਸਾਰੀ ਹੀ ਜਿਹੜੀ ਟੀਮ ਆ ਇਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਸਾਡੇ ਪ੍ਰਧਾਨ ਸਾਹਿਬ, ਸਾਡੇ ਸੀਨੀਅਰ ਮੀਤ ਪ੍ਰਧਾਨ ਸਾਹਿਬ, ਸਾਡੇ ਜੂਨੀਅਰ ਮੀਤ ਪ੍ਰਧਾਨ ਬੀਬੀ ਰਵਿੰਦਰ ਕੌਰ ਅਜਰਾਣਾ ਵਿਦੇਸ਼ ਗਏ ਹੋਏ ਆ, ਉਹ ਹਾਜ਼ਰ ਨਹੀਂ ਹੋ ਸਕੇ। ਸਾਡੇ ਮੀਤ ਸਕੱਤਰ ਸਾਹਿਬ ਵੀ ਪ੍ਰਧਾਨ ਸਾਹਿਬ ਦੇ ਨਾਲ ਨੇ, ਜਿਸ ਕਾਰਨ ਕਰਕੇ ਜ਼ਰੂਰੀ ਰੁਝੇਵੇਂ ਕਰਕੇ ਉਹ ਸਮੇਂ ਨਹੀਂ ਪੁੱਜ ਸਕੇ, ਥੋੜ੍ਹਾ ਲੇਟ ਪੁੱਜ ਰਹੇ ਆ। ਔਰ ਉਹਨਾਂ ਸਭ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਸਾਰਿਆਂ ਦੀ ਸਹਿਮਤੀ ਦੇ ਨਾਲ ਇਹ ਜਿਹੜਾ ਸਬ ਦਫ਼ਤਰ ਆ ਇਹਦਾ ਉਦਘਾਟਨ ਕੀਤਾ ਜਾ ਰਿਹਾ। ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਸਾਰਿਆਂ ਦੇ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਟੀਮ ਜਿਹੜੀ ਆ ਧਰਮ ਪ੍ਰਚਾਰ ਪ੍ਰਸਾਰ ਲਈ ਕੰਮ ਕਰ ਰਹੀ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੀਆਂ ਮੁਸ਼ਕਲਾਂ ਰੁਕਾਵਟਾਂ ਨੂੰ ਦੂਰ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਧਰਮ ਪ੍ਰਚਾਰ ਪ੍ਰਸਾਰ ਨੂੰ ਚੜ੍ਹਦੀ ਕਲਾ ਦੇ ਨਾਲ ਕਰੇ ਤੇ ਗੁਰੂ ਘਰਾਂ ਦਾ ਪ੍ਰਬੰਧ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ। ਜਿੰਨੇ ਮੀਡੀਆ ਵਾਲੇ ਵੀਰ ਆਏ ਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਜਿੰਨੀਆਂ ਸ਼ਖਸੀਅਤਾਂ ਇਸ ਸਮੇਂ ਹਰਿਆਣਾ ਕਮੇਟੀ ਤੋਂ ਇਲਾਵਾ ਮਹਾਂਪੁਰਸ਼ ਆਏ ਨੇ, ਕਾਰ ਸੇਵਾ ਵਾਲੇ ਜਾਂ ਸਾਡੀਆਂ ਚੰਡੀਗੜ੍ਹ ਤੋਂ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਤੇ ਹੋਰ ਪੰਥਕ ਸ਼ਖਸੀਅਤਾਂ, ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਸਲਾਹਕਾਰ ਉਹ ਵੀ ਇੱਥੇ ਪਹੁੰਚੇ ਆ। ਹੋਰ ਬਹੁਤ ਸਾਰੇ ਗੁਰਮੁਖ ਪਿਆਰੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਅਸੀਂ ਧੰਨਵਾਦ ਕਰਦੇ ਹਾਂ ਔਰ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਕਰੇ ਤੇ ਧਰਮ ਪ੍ਰਚਾਰ ਪ੍ਰਸਾਰ ਦੀ ਲਹਿਰ, ਅੰਮ੍ਰਿਤ ਸੰਚਾਰ ਦੀ ਲਹਿਰ ਚੜ੍ਹਦੀ ਕਲਾ ਨਾਲ, ਜਿਵੇਂ ਪਿਛਲੇ ਸਮੇਂ ਅਸੀਂ ਬਹੁਤ ਵੱਡੀ ਪੱਧਰ ਤੇ ਅੰਮ੍ਰਿਤ ਸੰਚਾਰ ਜਿਹੜੇ ਪੂਰੇ ਹਰਿਆਣਾ ਵਿੱਚ ਕੀਤੇ ਆ, ਸਾਡੇ ਮੈਂਬਰ ਸਾਹਿਬਾਨ, ਸਾਡੇ ਅਹੁਦੇਦਾਰ ਸਾਹਿਬਾਨ ਸਾਰੇ ਹੀ ਇਸ ਵਾਸਤੇ ਦਿਨ ਰਾਤ ਇੱਕ ਕਰ ਰਹੇ ਆ। ਅੰਬਾਲੇ ਤੋਂ ਜਿਵੇਂ ਗੁਰਦੁਆਰਾ ਬਾਦਸ਼ਾਹੀ ਬਾਗ ਦੇ ਵਿੱਚ ਕੈਂਪ ਸਾਡੇ ਸਰਦਾਰ ਸੁਦਰਸ਼ਨ ਸਿੰਘ ਜੀ ਅੰਬਾਲਾ ਸਾਹਿਬ, ਸਾਡੇ ਸਰਦਾਰ ਤਰਵਿੰਦਰਪਾਲ ਸਿੰਘ ਜੀ ਅੰਬਾਲਾ, ਇਹਨਾਂ ਦੇ ਵੱਲੋਂ ਵੀ ਵੱਡੇ ਉਪਰਾਲੇ ਹੋ ਰਹੇ ਆ। ਔਰ ਸਾਡੇ ਬਾਕੀ ਮੈਂਬਰ ਸਾਹਿਬਾਨਾਂ ਦੇ ਵੱਲੋਂ ਵੀ ਇਹ ਰੇਵਾੜੀ ਦੇ ਇਲਾਕੇ 'ਚ ਵੀ 13 ਤਰੀਕ ਨੂੰ ਪ੍ਰੋਗਰਾਮ ਉਲੀਕਿਆ ਗਿਆ। ਰੇਵਾੜੀ ਸਾਡੇ ਤਜਿੰਦਰਪਾਲ ਸਿੰਘ ਨਾਰਨੌਲ ਇੱਥੇ ਪਹੁੰਚੇ ਹੋਏ ਮਹਿੰਦਰਗੜ੍ਹ ਤੋਂ, ਔਰ ਇਸੇ ਤਰ੍ਹਾਂ ਸਾਡੇ ਸਿਰਸਾ ਤੋਂ ਜਥੇਦਾਰ ਜਗਸੀਰ ਸਿੰਘ ਜੀ ਮੰਗਿਆਣਾ, ਫਤਿਹਾਬਾਦ ਤੋਂ ਸਰਦਾਰ ਬਲਦੇਵ ਸਿੰਘ ਜੀ ਜਥੇਦਾਰ ਸਾਹਿਬ ਰਹਿਣ ਵਾਲੀ, ਔਰ ਇਸੇ ਤਰ੍ਹਾਂ ਸਾਡੇ ਬਾਕੀ ਮੈਂਬਰ ਸਾਹਿਬਾਨ ਸਾਰੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਜੋ ਡਿਊਟੀਆਂ ਲੱਗੀਆਂ ਨੇ, ਜਿਨ੍ਹਾਂ ਦੀ ਸਿੱਖਿਆ ਦੇ ਖੇਤਰ, ਸਿਹਤ ਦੇ ਖੇਤਰ, ਪ੍ਰਬੰਧ ਦੇ ਖੇਤਰ ਦੇ ਵਿੱਚ ਸਾਰੇ ਆਪੋ ਆਪਣੀਆਂ ਡਿਊਟੀਆਂ ਚੜ੍ਹਦੀ ਕਲਾ ਨਾਲ ਨਿਭਾ ਰਹੇ। ਗੁਰੂ ਕਿਰਪਾ ਕਰੇ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਜਿਹੜੀ ਸੇਵਾ ਇਹ ਸੰਗਤਾਂ ਦੇ ਸਨਮੁਖ ਜਿਹੜੀ ਆ ਉਹ ਦਿਖਾਈ ਦੇਗੀ। ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਇਹ ਧਰਮ ਪ੍ਰਚਾਰ ਪ੍ਰਸਾਰ ਦੀ ਲਹਿਰ ਜਿਹੜੀ ਆ ਉਹ ਕਰੇਗੀ। ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਇੱਕ ਵਾਰ ਫੇਰ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਅੱਜ ਇਹ ਧਰਮ ਪ੍ਰਚਾਰ ਸਬ ਦਫ਼ਤਰ ਦੇ ਉਦਘਾਟਨ ਦੀ ਲੱਖ ਲੱਖ ਵਧਾਈ ਹੈ, ਜਿੱਥੋਂ ਸਾਡੇ ਪ੍ਰਚਾਰ ਪ੍ਰਸਾਰ ਦੇ ਜਥੇ ਸੰਗਤਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪੁੱਜਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਸਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰਫਤਿਹ ਪ੍ਰਵਾਨ ਹੋਵੇ। ਅੱਜ ਅਸੀਂ ਸਾਰੇ ਧਰਮ ਪ੍ਰਚਾਰ ਦਾ ਜੋ ਸਬ ਦਫ਼ਤਰ ਹੈ ਗੁਰਦੁਆਰਾ ਸ੍ਰੀ ਗੁਰੂ ਨਾਢਾ ਸਾਹਿਬ ਦਸਵੀਂ ਪਾਤਸ਼ਾਹੀ ਚਰਨ ਛੋਹ ਸਥਾਨ 'ਤੇ, ਅੱਜ ਉਹਦਾ ਉਦਘਾਟਨ ਕੀਤਾ ਗਿਆ ਹੈ। ਕੁਝ ਦਿਨ ਹੀ ਪਹਿਲਾਂ ਸਿਰਸਾ ਵਿਖੇ ਵੀ ਇਸੇ ਤਰ੍ਹਾਂ ਧਰਮ ਪ੍ਰਚਾਰ ਦਾ ਸਬ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਸੀ। ਇਸ ਕਮੇਟੀ ਦਾ ਮੁੱਖ ਮੰਤਵ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੇਵਲ ਤੇ ਕੇਵਲ ਇਹ ਹੈ ਕਿ ਸਿੱਖੀ ਦਾ ਵੱਧ ਤੋਂ ਵੱਧ ਜਿਤਨਾ ਪ੍ਰਚਾਰ ਕੀਤਾ ਜਾਵੇ। ਇਸ ਲਈ ਅਸੀਂ ਆਪਣੇ ਸਤਿਕਾਰਯੋਗ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ, ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਉਹਨਾਂ ਨੂੰ ਇਹ ਸੇਵਾ ਸੌਂਪੀ ਹੈ, ਜੋ ਕਿ ਆਪਣੇ ਸਾਥੀਆਂ ਸਮੇਤ ਲਗਭਗ ਮਹੀਨੇ ਸਵਾ ਮਹੀਨੇ ਤੋਂ ਉਹਨਾਂ ਨੇ ਆਪਣੀ ਜੋ ਇਹ ਪ੍ਰਚੰਡ ਲਹਿਰ ਚਲਾ ਰੱਖੀ ਹੈ। ਔਰ ਅਸੀਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪ ਵੀ ਸਾਰੇ ਇਸ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਆਪਣਾ ਸਹਿਯੋਗ ਬਖਸ਼ਿਸ਼ ਕਰੋ। ਹੁਣ ਬਾਕੀ ਜੋ ਅਗਲੀ ਪ੍ਰੋਗਰਾਮ ਹੈ, ਸਾਡੇ ਜਥੇਦਾਰ ਸੁਖਵਿੰਦਰ ਸਿੰਘ ਜੀ ਮਡੇਬਰ ਸਕੱਤਰ, 2 ਮਿੰਟ ਉਹ ਵੀ ਆਪ ਜੀ ਦੇ ਦਰਸ਼ਨ ਕਰਨਗੇ।
ਸਮੁੱਚੀ ਦੇਸ਼ ਵਿਦੇਸ਼ ਦੇ ਵਸਦੀ ਹੋਈ ਸਿੱਖ ਸੰਗਤ ਫਤਿਹ ਦੀ ਪਾਨ ਫਤਿਹ ਨਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਅਸੀਂ ਦੂਸਰਾ ਸਬ ਦਫ਼ਤਰ ਗੁਰਦੁਆਰਾ ਨਾਢਾ ਸਾਹਿਬ ਚਰਨ ਛੋਹ ਪ੍ਰਾਪਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਥਾਨ ਹੈ। ਇੱਥੇ ਤੋਂ ਬੜੇ ਲੰਬਾ ਏਰੀਆ ਹੈ ਜਿੱਥੇ ਤੱਕ ਇਹ ਧਰਮ ਪ੍ਰਚਾਰ ਦੀ ਲਹਿਰ ਚੱਲੇਗੀ। ਅਸੀਂ ਜਿੱਥੇ ਬਿਲਡਿੰਗਾਂ ਬਣਾਉਣ 'ਚ ਬਹੁਤ ਅੱਗੇ ਨਿਕਲ ਗਏ ਸੀਗੇ, ਧਰਮ ਪ੍ਰਚਾਰ ਦੇ ਖੇਤਰ ਵਿੱਚ ਪਿਛਲੇ ਦਿਨਾਂ ਵਿੱਚ ਅਸੀਂ ਪਿਛੜੇ ਹਾਂ। ਲੇਕਿਨ ਜਦ ਤੋਂ ਇਹ ਪ੍ਰਬੰਧ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਜੀ ਕੋਲ ਧਰਮ ਪ੍ਰਚਾਰ ਦਾ ਇਹ ਸਾਰਾ ਕੰਮ ਆਇਆ ਹੈ ਅਤੇ ਜਦ ਤੋਂ ਸਾਡਾ ਇਹ ਧਰਮ ਪ੍ਰਚਾਰ ਖੇਤਰ ਅਸੀਂ ਮਾਣ ਗੱਲ ਕਹਿ ਸਕਦੇ ਹਾਂ ਕਿ ਇਸ ਖੇਤਰ ਵਿੱਚ ਅਸੀਂ ਸਭ ਤੋਂ ਜ਼ਿਆਦਾ ਅੱਗੇ ਹੋ ਚੁੱਕੇ ਹਾਂ ਹੁਣ। ਅਤੇ ਅਸੀਂ ਬਹੁਤ ਜਲਦੀ ਇਹ ਆਸ ਵੀ ਕਰਦੇ ਹਾਂ ਕਿ ਕੁਝ ਖੇਤਰ ਇਹ ਧਰਮ ਪ੍ਰਚਾਰ ਦੇ ਇੱਦਾਂ ਸੀਗੇ, ਜਿੱਦਾਂ ਪੰਜ ਪਿਆਰਿਆਂ ਦੀ ਸੇਵਾ ਲਗਾਤਾਰ ਪੰਜ ਪਿਆਰੇ ਸਾਹਿਬ ਦੀ ਨਹੀਂ ਸੀ ਸਾਡੇ ਕੋਲ, ਉਹ ਵੀ ਹੋਣਗੇ। ਅਤੇ ਆਪਣੇ ਢਾਡੀ ਪ੍ਰਚਾਰਕ ਜਿਹੜੇ ਅਸੀਂ ਤਕਰੀਬਨ ਅਸੀਂ ਮੰਨਦੇ ਸੀਗੇ ਅਕਾਲ ਤਖਤ ਸਾਹਿਬ ਤੋਂ ਸਾਨੂੰ ਜੱਥੇ ਬੁਲਾਉਣੇ ਪੈਂਦੇ ਸੀਗੇ। ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇੱਦਾਂ ਦਾ ਇੱਕ ਲਹਿਰ ਚੱਲੇ ਕਿ ਆਪਣੇ ਹੀ ਜੱਥੇ ਉਰੇ ਇੰਨੇ ਅੱਛੇ ਹੋਣ ਕਿ ਸਾਰੇ ਜੱਥੇ ਪੂਰੇ ਹਰਿਆਣੇ ਦੇ ਵਿੱਚ ਨਾਢਾ ਸਾਹਿਬ ਤੋਂ ਹੀ ਜੱਥੇ ਜਾਣ, ਨਾ ਕਿ ਸਾਨੂੰ ਬਾਹਰ ਤੋਂ ਬੁਲਾਉਣੇ ਪੈਣ।
ਦੁਬਾਰਾ ਭੇਜੇ ਨੂੰ
ਸਾਰੀ ਸਿੱਖ ਸੰਗਤ ਨੂੰ ਮੈਂ ਫੇਰ ਇੱਕ ਵਾਰ ਇਸ ਸਬ ਦਫ਼ਤਰ ਦੇ ਖੁੱਲ੍ਹਣ 'ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ। ਵਾਲੀ ਟੋਹਾਣਾ ਫਤਿਹਾਬਾਦ, ਉਹ ਵੀ ਦੋ ਸ਼ਬਦ ਸਾਂਝੇ ਕਰਦੇ।
ਬਹੁਤ ਹੀ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਦਾਦੂਵਾਲ, ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ, ਸਕੱਤਰ ਸਾਹਿਬ ਤੇ ਸਮੁੱਚੇ ਹਰਿਆਣਾ ਕਮੇਟੀ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ, ਮੀਤ ਪ੍ਰਧਾਨ, ਸਮੁੱਚੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਚਿਰੋਕਣੀ ਬੜੀ ਮੰਗ ਸੀ ਸਾਡੀ ਬੜੇ ਕਈ ਸਾਲਾਂ ਤੋਂ ਵੀ ਹਰਿਆਣੇ ਵਿੱਚ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਕੀਤੀ ਜਾਵੇ। ਉਹ ਟਾਈਮ ਆ ਗਿਆ। ਬੜੀਆਂ ਅਰਦਾਸਾਂ ਗੁਰੂ ਮਹਾਰਾਜ ਅੱਗੇ ਕੀਤੀਆਂ 2004 ਤੋਂ ਲੈ ਕੇ ਅਸੀਂ, ਪਰ ਗੁਰੂ ਮਹਾਰਾਜ ਨੇ ਉਹ ਅਰਦਾਸ ਸੁਣੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਅਤੇ ਇਹ ਦਿਨ ਦੁਗਣੀ ਰਾਤ ਚੌਗੁਣੀ ਅੱਜ ਹਰਿਆਣੇ ਦੇ ਸਿੱਖ ਜਿਹੜੇ ਆ ਉਹ ਤਰੱਕੀ ਕਰ ਰਹੇ ਆ। ਅਤੇ ਉਹ ਧਰਮ ਪ੍ਰਚਾਰ ਦੇ ਵੀ ਅਸੀਂ ਬਹੁਤ ਪਿਛੜ ਗਏ ਆ। ਪੰਥ ਕੋਲ ਗੁਰੂ ਨਾਨਕ ਪਾਤਸ਼ਾਹ ਦਸੇ ਪਾਤਸ਼ਾਹ ਬਹੁਤ ਵੱਡਾ ਸਾਡੇ ਕੋਲ ਖਜ਼ਾਨਾ ਦੇ ਗਏ ਆ, ਪਰ ਅਸੀਂ ਸੰਗਤਾਂ ਨੂੰ ਦੱਸ ਨਹੀਂ ਸਕੇ ਦੁਨੀਆ ਨੂੰ। ਜਦੋਂ ਅਸੀਂ ਧਰਮ ਦਾ ਪ੍ਰਚਾਰ ਪੂਰੀ ਦੁਨੀਆ ਵਿੱਚ ਕਰ ਲਵਾਂਗੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਕਰ ਲਵਾਂਗੇ, ਤੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਸਮੁੱਚੀ ਜਿਹੜੀ ਸੰਗਤ ਆ ਦੁਨੀਆ ਦੀ, ਸਮੁੱਚੀ ਦੁਨੀਆ ਗੁਰੂ ਨਾਨਕ ਨਾਮ ਲੇਵਾ ਹੋਊਗੀ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਮੀਡੀਆ ਵਾਲੇ ਭਰਾਵਾਂ ਦਾ, ਬਾਬਾ ਦਾਦੂਵਾਲ ਜੀ ਦਾ, ਸਾਡੇ ਜਨਰਲ ਸਕੱਤਰ ਦਾ, ਸਮੁੱਚੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਨੌਵੇਂ ਪਾਤਸ਼ਾਹ ਦੀ, ਦਸਵੇਂ ਪਾਤਸ਼ਾਹ ਦੀ ਬੜੀ ਕਿਰਪਾ ਹੋਈ ਸਾਡੇ ਉੱਤੇ, ਜਿਹੜਾ ਕਿ ਇਹ ਅੱਜ ਧਰਮ ਪ੍ਰਚਾਰ ਦਾ ਸਬ ਆਫਿਸ ਜਿਹੜਾ ਹੈ ਨਾਢਾ ਸਾਹਿਬ ਖੁੱਲ੍ਹਿਆ ਹੈ। ਇੰਨੀਆਂ ਬੇਨਤੀਆਂ ਕਰਦਾ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗਾ ਸਮਾਂ ਹੈ, ਜਿੱਥੇ ਹਰਿਆਣੇ ਵਿੱਚ ਸਿੱਖਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀ, ਪੰਜਾਬ ਤੋਂ ਇਲਾਵਾ ਕਿਤੇ ਵੀ ਸਿੱਖਾਂ ਦੀ ਸਰਕਾਰ ਨਹੀਂ ਸੀ। ਅੱਜ ਪਹਿਲੀ ਵਾਰ ਇਹ ਹਰਿਆਣੇ ਦੀ ਕਮੇਟੀ ਬਣਨ ਦੇ ਨਾਲ ਸਿੱਖਾਂ ਨੂੰ ਆਸ ਜਗੀ ਅਤੇ ਮੈਂ ਪਹਿਲੇ ਤਾਂ ਵਧਾਈ ਦਿੰਦਾ ਇਸ ਦੀ ਉਸ ਤੋਂ ਬਾਅਦ ਗੁਰਦੁਆਰਾ ਕਮੇਟੀ ਨੇ ਜਿੱਥੇ ਗੁਰਦੁਆਰਿਆਂ ਦੇ ਪ੍ਰਬੰਧ ਸੰਭਾਲੇ, ਉੱਥੇ ਨਾਲ ਹੀ ਧਰਮ ਪ੍ਰਚਾਰ ਅੰਮ੍ਰਿਤ ਸੰਚਾਰ ਦੀ ਲਹਿਰ ਨੂੰ ਤੇਜ਼ ਕੀਤਾ ਹੈ। ਇਸ ਦੇ ਵਾਸਤੇ ਮੈਂ ਬਾਬਾ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਦਾ ਅਤੇ ਪ੍ਰਧਾਨ ਭੁਪਿੰਦਰ ਸਿੰਘ ਸੰਧ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਹਰਿਆਣੇ ਦੀ ਸਾਰੀਆਂ ਸਿੱਖ ਸੰਗਤਾਂ ਵੱਲੋਂ ਅਤੇ ਸਾਰੇ ਸਟਾਫ ਦੀ ਤਰਫੋਂ ਬਹੁਤ ਵੱਡਾ ਉਪਰਾਲਾ 28 ਤਰੀਕ ਨੂੰ ਮੈਂਬਰਾਂ ਨੇ ਲਿਆ, ਜਿੱਥੇ ਬਾਬਾ ਜੀ ਨੂੰ ਵੱਡੀ ਜ਼ਿੰਮੇਵਾਰੀ ਦੇਣ ਵਾਸਤੇ ਕੀਤਾ ਗਿਆ, ਕਿਹਾ ਗਿਆ, ਪਰ ਬਾਬਾ ਜੀ ਨੇ ਕਿਹਾ ਮੈਂ ਸੇਵਾਦਾਰ ਦੀ ਸੇਵਾ ਨਿਭਾਉਣੀ ਹੈ, ਮੈਂ ਕੋਈ ਵੱਡਾ ਅਹੁਦਾ ਨਹੀਂ ਲੈਣਾ। ਤੋ ਇਸ ਵਾਸਤੇ ਇਹ ਵੀ ਉਹਨਾਂ ਦਾ ਬੜੱਪਨ ਹੈ। ਤਾਂ ਮੈਂ ਇਹ ਸਮਝਦਾ ਵੀ ਸਾਰੇ ਪ੍ਰੋਗਰਾਮ ਜਿੱਥੇ ਖਾਲੀ ਦਫ਼ਤਰ ਹੀ ਨਹੀਂ ਖੋਲ੍ਹੇ ਜਾ ਰਹੇ, ਵਜ਼ੀਫੇ ਵੀ ਵੰਡੇ ਜਾ ਰਹੇ ਨੇ, ਸਕੂਲਾਂ ਦੀ ਫੀਸਾਂ ਦੇ ਮਾਫ ਕਰਨ ਦੇ ਫੈਸਲੇ ਵੀ ਲਾਗੂ ਵੀ ਕੀਤੇ ਜਾ ਰਹੇ ਨੇ, ਉੱਥੇ ਪੰਜਾਬੀ ਗੁਰਮਤਿ ਸੰਥਿਆ ਦੀ ਕਲਾਸਾਂ ਅੰਬਾਲੇ ਵਿੱਚ 5 ਗੁਰਦੁਆਰਾ ਸਾਹਿਬਾਨਾਂ 'ਚ 6 ਗੁਰਦੁਆਰੇ ਸਾਹਿਬਾਨਾਂ 'ਚ ਚਾਲੂ ਕੀਤੀਆਂ ਜਾ ਚੁੱਕੀਆਂ ਹਨ। ਹੋਰ ਵੀ ਜਿੱਥੇ ਜਿੱਥੇ ਸੰਗਤਾਂ ਦੀ ਡਿਮਾਂਡ ਆ ਰਹੀ ਹੈ, ਉੱਥੇ ਵੀ ਕੀਤੀਆਂ ਜਾ ਰਹੀਆਂ ਨੇ ਸੰਥਿਆ ਔਰ ਕੀਰਤਨ ਦੀ ਕਲਾਸਾਂ। ਮੈਂ ਨਾਢਾ ਸਾਹਿਬ ਔਰ ਜਿੱਥੇ ਜਿੱਥੇ ਧਰਮ ਪ੍ਰਚਾਰ ਦੇ ਦਫ਼ਤਰ ਖੁੱਲ੍ਹੇ ਨੇ ਉਸ ਇਲਾਕੇ 'ਚ ਵੀ ਔਰ ਹੋਰ ਵੀ ਇਲਾਕੇ ਦੇ ਸੰਗਤਾਂ ਨੂੰ ਬੇਨਤੀ ਕਰਾਂਗਾ, ਜਿੱਥੇ ਕਲਾਸ ਸ਼ੁਰੂ ਕਰਵਾਉਣਾ ਚਾਹੁੰਦੇ ਹੋਣ, ਸਾਡੇ ਸਕੱਤਰ ਜਾਂ ਇਲਾਕੇ ਦੇ ਗੁਰਦੁਆਰਾ ਦੇ ਮੈਨੇਜਰ ਸਾਹਿਬ ਨੂੰ ਸੰਪਰਕ ਕੀਤਾ ਜਾਵੇ ਔਰ ਉਸ ਮੁਤਾਬਕ ਇਹ ਕਲਾਸਾਂ ਉੱਥੇ ਵੀ ਸ਼ੁਰੂਆਤ ਕੀਤੀ ਜਾਏਗੀ। ਐਨੀ ਹਾਜ਼ਰੀਆਂ ਪ੍ਰਵਾਨ, ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬਹੁਤ ਵੱਡਾ ਉਪਰਾਲਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਅਤੇ ਧਰਮ ਪ੍ਰਚਾਰ ਦੇ ਚੇਅਰਮੈਨ ਸੰਤ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਵੱਲੋਂ ਜਿਹੜੀ ਆਰੰਭ ਕੀਤੀ ਹੈ ਧਰਮ ਪ੍ਰਚਾਰ ਦੇ ਸਮਾਗਮ ਦੀ, ਅਤੇ ਉਹ ਬਹੁਤ ਵੱਡਾ ਸੈਂਟਰ ਜਿਹੜੇ ਪਹਿਲਾਂ ਵੀ ਦੋ ਖੁੱਲ੍ਹੇ ਨੇ ਅਤੇ ਤੀਸਰਾ ਸਬ ਆਫਿਸ ਜਿਹੜਾ ਗੁਰਦੁਆਰਾ ਨਾਢਾ ਸਾਹਿਬ ਦਸਵੀਂ ਪਾਤਸ਼ਾਹੀ ਦੇ ਸਥਾਨ 'ਤੇ ਆਰੰਭ ਕੀਤਾ ਅੱਜ। ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਅਤੇ ਬਹੁਤ ਵੱਡਾ ਉਪਰਾਲਾ ਕਿ ਸਾਡੇ ਨੌਜਵਾਨ ਪਿੰਡਾਂ ਦੇ ਵਿੱਚ ਜਿਹੜੇ ਪ੍ਰਚਾਰਕ ਜਾਣਗੇ ਅਤੇ ਨੌਜਵਾਨਾਂ ਨੂੰ ਗੁਰੂ ਪ੍ਰਤੀ ਸਿੱਧ ਜਿਹੜੀ ਆ ਸਾਡਾ ਇਤਿਹਾਸ ਉਹਦੇ ਪ੍ਰਤੀ ਜਾਣਕਾਰ ਕਰਨਗੇ। ਨੌਜਵਾਨਾਂ ਨੂੰ ਸੇਧ ਦੇਣ ਵਾਸਤੇ, ਨੌਜਵਾਨਾਂ ਨੂੰ ਆਪਣੇ ਸੰਵਿਧਾਨ ਦੇ ਨਾਲ, ਸਿਧਾਂਤ ਦੇ ਨਾਲ ਜੋੜਨ ਵਾਸਤੇ ਇਹ ਜਿਹੜੇ ਉਪਰਾਲੇ ਕੀਤੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਇਸ ਧਰਮ ਪ੍ਰਚਾਰ ਦੀ ਲਹਿਰ ਨੂੰ ਹੋਰ ਪ੍ਰਚੰਡ ਕੀਤਾ ਜਾਵੇ ਤਾਂ ਕਿ ਆਪਾਂ ਆਪਣੇ ਘਰਾਂ ਘਰਾਂ ਦੇ ਵਿੱਚ ਜਿਹੜਾ ਆਪਾਂ ਉਹਨੂੰ ਧਰਮਸਾਲ ਬਣਾਈਏ, ਆਪਣੇ ਘਰਾਂ ਵਿੱਚ ਅੰਮ੍ਰਿਤ ਵੇਲੇ ਉੱਠ ਕੇ ਜਪੁਜੀ ਸਾਹਿਬ ਦੀ ਬਾਣੀ ਦੇ ਜਾਪ ਕਰੀਏ ਅਤੇ ਸੰਧਿਆ ਵੇਲੇ ਰਹਿਰਾਸ ਦੇ ਪਾਠ ਅਤੇ ਸੌਣ ਲੱਗਿਆਂ ਸੋਹਿਲਾ ਸਾਹਿਬ ਦੀ ਬਾਣੀ ਪੜ੍ਹੀਏ, ਆਪਣੇ ਬੱਚਿਆਂ ਦਾ ਸਤਿਕਾਰ ਮਾਣ ਕਰੀਏ, ਬੱਚੀਆਂ ਦਾ ਖਾਸ ਕਰਕੇ ਬੱਚਿਆਂ ਨੂੰ ਆਪਣੇ ਘਰ 'ਚ ਬੜੇ ਸਤਿਕਾਰ ਨਾਲ ਬੁਲਾਉਣਾ ਕਰੀਏ। ਕਦੀ ਵੀ ਆਪਣੀ ਬੇਟੀ ਨੂੰ, ਕਿਸੇ ਬੇਟੀ ਨੂੰ ਤੂੰ ਕਰਕੇ ਬੁਲਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਹਮੇਸ਼ਾ ਬੇਟੀਆਂ ਨੂੰ ਤੁਸੀਂ ਕਰਕੇ ਬੁਲਾਉਣਾ ਚਾਹੀਦਾ। ਇਹ ਸਾਡਾ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ ਨੇ। ਇਹ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਹੋਵੇ, ਗੁਰੂ ਸਾਹਿਬ ਮਿਹਰ ਭਰੇ ਹੱਥ ਰੱਖਣ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣਾ ਸਿੱਖ ਕਮੇਟੀ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ।
ਸਿੱਖ ਸੰਗਤ ਦੀ ਆਵਾਜ਼ ਨੂੰ ਦੇਖਦੇ ਹੋਏ ਧਰਮ ਪ੍ਰਚਾਰ ਦੇ ਤਿੰਨ ਸੈਂਟਰ ਬਣਾਏ ਗਏ ਨੇ। ਇੱਕ ਸਰਸਾ ਦਸਮ ਪਾਤਸ਼ਾਹ ਵਿਖੇ ਦਾ ਉਦਘਾਟਨ ਹੋ ਚੁੱਕਿਆ ਹੈ। ਦੂਜਾ ਦਫ਼ਤਰ ਅੱਜ ਨਾਢਾ ਸਾਹਿਬ ਪੰਚਕੂਲਾ ਵਿਖੇ ਕੀਤਾ ਗਿਆ ਹੈ। ਤੀਸਰਾ ਹੈੱਡ ਆਫਿਸ ਜੋ ਬਣਨਾ ਹੈ, ਉਹ ਜੀਂਦ ਵਿਖੇ ਬਣਾਇਆ ਜਾਣਾ ਹੈ। ਸਾਰੇ ਹਰਿਆਣਾ ਨੂੰ ਤਿੰਨੇ ਹਿੱਸਿਆਂ 'ਚ ਵੰਡ ਕੇ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਸੈਂਟਰ ਬਣਾ ਕੇ ਸੁਚੱਜੇ ਢੰਗ ਦੇ ਨਾਲ ਇਸ ਕੰਮ ਨੂੰ ਸ਼ੁਰੂ ਕਰਨਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੇ ਕਾਰਜ ਆਪਦਾ ਸਿਰ ਤੇ ਹੱਥ ਰੱਖ ਕੇ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਰਮ ਪ੍ਰਚਾਰ ਦਾ ਦਫ਼ਤਰ ਖੋਲ੍ਹਿਆ ਗਿਆ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਚੰਡੀਗੜ੍ਹ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਡੇ ਪਹਿਲਾਂ ਵੀ ਬਹੁਤ ਪਰਮ ਮਿੱਤਰ ਨੇ, ਮੇਰੇ ਸਤਿਕਾਰਯੋਗ ਨੇ ਬਹੁਤ ਜ਼ਿਆਦਾ। ਵੈਸੇ ਮੇਰਾ ਨਿੱਜੀ ਬੜਾ ਪਿਆਰ ਰਿਹਾ ਇਹਨਾਂ ਨਾਲ, ਅਤੇ ਅਸੀਂ ਪਹਿਲਾਂ ਵੀ ਚਾਹੁੰਦੇ ਸੀ ਕਿ ਧਰਮ ਪ੍ਰਚਾਰ ਵਧੀਆ ਢੰਗ ਤਰੀਕੇ ਨਾਲ ਹੋਵੇ, ਅਤੇ ਜੋ ਇਹ ਬਾਬਾ ਜੀ ਨੇ ਹੁਣ ਡਿਊਟੀ ਸਾਂਭੀ ਹੈ, ਮੇਰਾ ਖਿਆਲ ਇਹਦੇ ਨਾਲ ਸਾਡੀ ਧਰਮ ਪ੍ਰਚਾਰ ਦੀ ਲਹਿਰ ਕਾਫੀ ਜ਼ਿਆਦਾ ਪ੍ਰਚੰਡ ਹੋਏਗੀ। ਹਰਿਆਣਾ ਕਮੇਟੀ ਜਿੱਥੇ ਜਿੱਥੇ ਵੀ ਦਫ਼ਤਰ ਖੋਲ੍ਹ ਰਹੀ ਹੈ, ਸਾਰਿਆਂ ਦਾ ਸਾਡਾ ਬਹੁਤ ਸਹਿਯੋਗ ਰਹੇਗਾ। ਕੇਂਦਰੀ ਸਿੰਘ ਸਭਾ ਇਹਨਾਂ ਨਾਲ ਰਲ ਕੇ ਚੱਲੇਗੀ। ਅਸੀਂ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਰਲ ਕੇ ਚੱਲਦੇ ਰਹੇ, ਦਿੱਲੀ ਕਮੇਟੀ ਨਾਲ ਵੀ ਰਲ ਕੇ ਚੱਲਦੇ ਰਹੇ, ਕਿਉਂਕਿ ਸਾਡਾ ਕੇਂਦਰੀ ਸਿੰਘ ਸਭਾ ਦਾ ਦਿੱਲੀ ਵੀ ਮਹਿਰੌਲੀ 'ਚ ਬਹੁਤ ਵੱਡਾ ਕੈਂਪ ਹੈ, ਉੱਥੇ ਵੀ ਅਸੀਂ ਜਾਂਦੇ ਆਉਂਦੇ ਰਹਿੰਦੇ ਹਾਂ। ਇੱਥੇ ਅਸੀਂ ਪਹਿਲਾਂ ਵੀ ਆਉਂਦੇ ਜਾਂਦੇ ਰਹਿੰਦੇ ਸੀ। ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਰਲ ਕੇ ਚੱਲੇਗੀ। ਬਾਬਾ ਜੀ ਦੇ ਤਹਿ ਦਿਲੋਂ ਅਸੀਂ ਧੰਨਵਾਦੀ ਹਾਂ ਅਤੇ ਬਾਬਾ ਜੀ ਪੂਰਾ ਸਹਿਯੋਗ ਦੇਵਾਂਗੇ। ਜੋ ਵੀ ਕਿਤੇ ਸਾਡੀ ਇਹ ਡਿਊਟੀ ਲਾਉਣਗੇ, ਅਸੀਂ ਪੂਰੀ ਤਨ ਮਨ ਧਨ ਨਾਲ ਆਪਣੀ ਸੇਵਾ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਗੁਰਦੁਆਰਾ ਨਾਢਾ ਸਾਹਿਬ ਦੀ ਜਦੋਂ ਕਾਰ ਸੇਵਾ ਚੱਲੀ ਸੀ, ਦਿੱਲੀ ਕਾਰ ਸੇਵਾ ਪੰਥ ਰਤਨ ਸੱਚਖੰਡ ਵਾਸੀ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਜਥੇਦਾਰ ਬਾਬਾ ਸੁੱਖਾ ਸਿੰਘ ਜੀ ਕਰਨਾਲ ਵਾਲੇ, ਤੇ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਨ, ਤਾਂ ਉਹਨਾਂ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਦੁਆਰਾ ਨਾਢਾ ਸਾਹਿਬ ਦੀ ਸੇਵਾ ਦੀ ਸ਼ੁਰੂਆਤ ਵੇਲੇ ਹਾਜ਼ਰ ਸਨ ਤੇ ਅੱਜ ਇਹ ਵੀ ਇਸ ਧਰਮ ਪ੍ਰਚਾਰ ਦੇ ਸਬ ਦਫ਼ਤਰ ਦੇ ਉਦਘਾਟਨ ਸਮੇਂ ਪਹੁੰਚੇ। ਉਹ ਵੀ ਦੋ ਸ਼ਬਦ ਸੰਗਤਾਂ ਨਾਲ ਸਾਂਝੇ ਕਰਨਗੇ। ਜਥੇਦਾਰ ਜਗਜੀਤ ਸਿੰਘ ਜੀ ਰਤਨਗੜ੍ਹ।
ਸਮੂਹ ਮੈਂਬਰ ਸਾਹਿਬਾਨ, ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ, ਬਾਬਾ ਸੁੱਖਾ ਸਿੰਘ ਜੀ, ਹੋਰ ਸਾਰੇ ਮੈਂਬਰ ਸਾਹਿਬਾਨ, ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਅਤੇ ਪ੍ਰਬੰਧਕ ਜਿਹੜੇ ਸਹਾਇਕ ਉਰੇ ਦਫ਼ਤਰ ਚਲਾਉਣਗੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ,
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਜਿਹੜੀ ਇਹ ਚੋਣ ਕੀਤੀ ਗਈ ਹੈ, ਬਾਬਾ ਜੀ ਦੀ ਸਾਰੀ ਉਮਰ ਲੰਘ ਗਈ। ਮੈਂ ਤਾਂ ਭਾਈ ਸਾਹਿਬ ਹੀ ਕਹੂੰਗਾ, ਮੇਰੇ ਤੇ ਛੋਟੇ ਹੈ, 35 ਸਾਲ ਤੋਂ ਅਸੀਂ ਇਕੱਠੇ ਹੈ। ਉਦੋਂ ਦਾੜ੍ਹੀ ਵੀ ਨਹੀਂ ਸੀ ਉਤਰੀ ਇਹਨਾਂ ਦੇ ਜਦੋਂ ਇਹ ਸਾਡੇ ਕੋਲ ਪ੍ਰਚਾਰ ਕਰਨ ਲਈ ਆਉਂਦੇ ਸੀ। ਮੈਂ ਸਮਝਦਾ ਕਿ ਇਹਨਾਂ ਦੀ ਸਾਰੀ ਉਮਰ ਪ੍ਰਚਾਰ 'ਤੇ ਲੱਗੀ ਹੈ, ਇਹ ਤੋਂ ਵਧੀਆ ਚੋਣ ਨਹੀਂ ਹੋ ਸਕਦੀ। ਇਸ ਲਈ ਸਾਰੇ ਮੈਂਬਰ ਸਾਹਿਬਾਨ ਨੂੰ ਬਹੁਤ ਬਹੁਤ ਵਧਾਈ, ਪ੍ਰਧਾਨ ਸਾਹਿਬ ਨੂੰ ਵੀ ਵਧਾਈ, ਭਾਵੇਂ ਉਹ ਆ ਨਹੀਂ ਸਕੇ, ਉਹ ਮੇਰੇ ਨਾਲ ਐਗਜ਼ੈਕਟਿਵ 'ਚ ਰਹੇ ਦੋ ਵਾਰ। ਅਸੰਧ ਸਾਹਿਬ ਮੇਰੇ ਬਹੁਤ ਪ੍ਰੇਮੀ ਭਰਾ ਵਾਂਗ ਮੈਨੂੰ ਸਮਝਦੇ ਆ, ਉਹਨਾਂ ਨੂੰ ਵੀ ਵਧਾਈ ਕਿ ਉਹਨਾਂ ਨੇ ਜਿਹੜੀ ਇਹ ਚੋਣ ਕੀਤੀ। ਇਸ ਲਈ ਹੋਰ ਜ਼ਿਆਦਾ ਖੁਸ਼ੀ ਇਸ ਕਰਕੇ ਹੈ, ਜਿਵੇਂ ਕੋਈ ਇਨਸਾਨ ਪੌਦਾ ਲਾਉਂਦਾ ਨਾ, ਜੋ ਵੱਧਦਾ ਫੁੱਲਦਾ ਫਲ ਤਾਈਂ ਜਾਂਦਾ, ਉਹਨੂੰ ਬਹੁਤ ਖੁਸ਼ੀ ਹੁੰਦੀ। ਇਹ ਇੱਥੋਂ ਦੀ ਸ਼ੁਰੂਆਤ ਅਪਾਰ ਕਿਰਪਾ ਹੋਈ ਦਸਵੇਂ ਪਾਤਸ਼ਾਹ ਦੀ, ਬਾਬਾ ਜੀ ਦੀ ਹਿੰਮਤ, ਸੁੱਖਾ ਜੀ ਦੀ, ਪ੍ਰਧਾਨ ਸਾਹਿਬ ਦੀ ਸਾਡੀ ਡਿਊਟੀ ਲਾਈ, ਇਹ ਠੱਪੇ 'ਚ ਅਸੀਂ ਸ਼ਾਮਲ ਹੋਏ। ਅੱਜ ਮੈਨੂੰ ਫੇਰ ਬਹੁਤ ਖੁਸ਼ੀ ਹੈ ਕਿ ਜਿਹੜੀ ਆ ਨਵੀਂ ਆਪਾਂ ਯੋਜਨਾ ਸ਼ੁਰੂ ਕਰੀ ਹੈ, ਜਿਹਦੇ ਸਿਰ ਪਰ ਪ੍ਰਚਾਰ ਪਰ ਸਿੱਖੀ ਦਾ ਮੁੱਢ ਖੜ੍ਹਾ ਹੈ, ਉਹਦੇ 'ਚ ਵੀ ਮੈਨੂੰ ਸ਼ਾਮਲ ਹੋਣ ਦਾ ਮੌਕਾ ਮਿਲਿਆ। ਇਹਦੀ ਵੀ ਮੈਂ ਤੁਹਾਨੂੰ ਬਹੁਤ ਵਧਾਈ ਦਿੰਦਾ। ਇੱਕ ਮੇਰੀ ਬੇਨਤੀ ਹੈ ਕਿ ਹੁਣ ਦਿਲ ਲਾ ਕੇ ਇਸ ਕੰਮ ਨੂੰ ਆਪਾਂ ਬਹੁਤ ਦਿਲੋਂ ਕਰੀਏ, ਇਹਦੀ ਬਹੁਤ ਲੋੜ ਹੈ, ਕਿਉਂਕਿ ਆਉਣ ਵਾਲੇ ਬੱਚੇ ਸਮੇਂ 'ਚ ਦੇਖ ਰਹੇ ਹੈ ਕਿਸ ਪਾਸੇ ਨੂੰ ਜਾ ਰਹੇ ਹੈ। ਪ੍ਰਚਾਰ ਦਾ ਸਮਾਂ ਹੈ, ਮੀਡੀਆ ਵੀ, ਇਲੈਕਟ੍ਰੋਨਿਕ ਮੀਡੀਆ, ਹਰ ਤਰ੍ਹਾਂ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਹਰ ਤਰ੍ਹਾਂ ਦੇ ਵਸੀਲੇ ਵਰਤ ਕੇ ਇਹਨੂੰ ਜਿਹੜਾ ਪ੍ਰਚੰਡ ਕਰੋ। ਤੁਹਾਨੂੰ ਆਪ ਸਾਡੇ ਨਾਲੋਂ ਜ਼ਿਆਦਾ ਤਜਰਬਾ, ਇਸ ਕਰਕੇ ਮੈਂ ਤਾਂ ਇਹੀ ਕਹਿੰਦਾ, ਸੱਚੇ ਪਾਤਸ਼ਾਹ ਤੁਹਾਨੂੰ ਹੋਰ ਸਮੱਤ ਬਖਸ਼ੇ, ਹੋਰ ਹਿੰਮਤ ਬਖਸ਼ੇ, ਤੁਹਾਡੇ ਨਾਲ ਸਹਿਯੋਗੀ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਉਹ ਤੁਹਾਡੀ ਹਿੰਮਤ ਨੂੰ ਵਧਾਉਣ, ਅਸੀਂ ਵੀ ਤੁਹਾਡੇ ਨਾਲ ਹਾਂ। ਭੁੱਲ ਚੁੱਕ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।